ਇਹ ਮੰਤਰ ਜੋ ਗੁਰੂ ਨਾਨਕ ਦੇ ਕੰਠ ਤੋਂ ਨਿਕਲਿਆ ਸਭ ਤੋਂ ਪ੍ਰਥਮ, ਮੈਂ ਕੱਲ੍ਹ ਅਰਜ਼ ਕੀਤੀ ਸੀ, ਇਹ ਆਪ ਦੀ ਪਕੜ ਦੇ ਚ ਆਇਆ ਹੈ, ਪ੍ਰਮਾਤਮਾ ਦੇ ਬੋਲ, ਬ੍ਰਹਿਮੰਡ ਦੇ ਬੋਲ, ਬ੍ਰਹਿਮੰਡ ਦੀ ਧੁਨੀ। ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ। ਠਾਕਰ ਹਮਰਾ ਸਦ ਬੋਲੰਤਾ, ਪਰਮਾਤਮਾ ਸਦਾ ਬੋਲ ਰਿਹਾ ਹੈ, ਸਦਾ ਵੇਖ ਰਿਹਾ ਹੈ, ਸਦਾ ਸੁਣ ਰਿਹਾ ਹੈ। ਤੋ ਸਦਾ ਬੋਲ ਰਿਹਾ ਤੋ ਕੀ ਬੋਲ ਰਿਹਾ ਹੈ? ਇਹ ਬੋਲ ਜਿਨ੍ਹਾਂ ਦੀ ਪਕੜ ਦੇ ਚ ਆ ਜਾਣ, ਉਹਨਾਂ ਨੂੰ ਹੀ ਅਸੀਂ ਕਹਿੰਦੇ ਹਾਂ ਗੁਰੂ, ਪੈਗੰਬਰ, ਅਵਤਾਰ। ਆ ਗਏ ਪਕੜ ਦੇ ਚ ਉਹਨਾਂ ਦੀ। ਔਰ ਅਵਤਾਰ, ਪੈਗੰਬਰ, ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚ ਆ ਜਾਣ, ਉਸੇ ਨੂੰ ਅਸੀਂ ਕਹਿੰਦੇ ਹਾਂ ਗੁਰਸਿੱਖ, ਗੁਰਮੁਖ, ਬ੍ਰਹਮਗਿਆਨੀ, ਭਗਤ, ਸੰਤ। ਹਰ ਇੱਕ ਦੀ ਪਕੜ ਦੇ ਚ ਪਰਮਾਤਮਾ ਦੇ ਸ਼ਬਦ ਨਹੀਂ ਆਉਂਦੇ। ਤੋ ਅਵਤਾਰ ਬਹੁਤ ਥੋੜੇ ਨੇ।